ਵੀ ਪਈ ਚੱਲਦੀ ਹੈ, ਉਸ ਨੂੰ ਵੀ ਪ੍ਰਗਟਾਉਣਾ ਹੈ ਗੁਰਮੁਖ ਪਿਆਰਿਓ। ਇਸ ਕਰਕੇ ਦਾਸ ਦੀ ਬੇਨਤੀ ਹੈ ਸਾਰੇ ਗੁਰਮੁਖ ਪਿਆਰਿਆਂ ਨੂੰ, ਬਿਲਕੁਲ ਅਡੋਲ ਅਵਸਥਾ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ।
ਹੁਣ ਆਪਾਂ ਥੋੜ੍ਹੇ ਜਿਹੇ ਨੇਤਰ ਖੋਲਾਂਗੇ, ਥੋੜ੍ਹੇ ਜਿਹੇ ਨੇਤਰ ਖੋਲ੍ਹ ਕੇ ਆਪਣੇ ਨੇੜੇ ਵੇਖਾਂਗੇ, ਕਿਉਂਕਿ ਸਭ ਤੋਂ ਨੇੜੇ ਪਰਮ ਪਿਤਾ ਪਰਮਾਤਮਾ ਹੈ। ਜਿਹੜੇ ਅਭਿਆਸੀ ਜਨ ਸੀ ਉਹ ਨੇਤਰ ਬੰਦ ਕਰਕੇ ਵੀ ਮਾਲਕ ਦੇ ਦਰਸ਼ਨ ਕਰ ਲੈਂਦੇ ਆ, ਨੇਤਰ ਬੰਦ ਕਰਕੇ ਅੰਮ੍ਰਿਤ ਪੀ ਲੈਂਦੇ ਆ, ਨੇਤਰ ਬੰਦ ਕਰਕੇ ਹੀ ਸ਼ਬਦਾਂ ਨੂੰ ਸੁਣਦੇ ਆ। ਹੁਣ ਆਪਾਂ ਨੇਤਰ ਖੋਲ੍ਹ ਕੇ ਇਹ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਲਈ ਥੋੜ੍ਹੇ ਜਿਹੇ ਨੇਤਰ ਖੋਲ੍ਹ ਕੇ ਆਪਣੇ ਹੀ ਨੇੜੇ ਵੇਖਣ ਦੀ ਕਿਰਪਾਲਤਾ ਕਰੋ ਜੀ। ਜੋ ਹੀ ਅਭਿਆਸੀ ਜਨ ਨੇਤਰ ਖੋਲ੍ਹਦੇ ਆ, ਉਹਨਾਂ ਨੂੰ ਵੀ ਮਾਲਕ ਦੇ ਦਰਸ਼ਨ ਦੀਦਾਰੇ ਹੋ ਜਾਂਦੇ ਆ ਅਤੇ ਅੰਮ੍ਰਿਤ ਰਸ ਪੀਂਦੇ ਆ, ਅਨਹਦ ਬਾਣੀ ਨੂੰ ਸੁਣਦੇ ਆ। ਜਿਹੜਿਆਂ ਦੇ ਕੋਲ ਧਨ ਘੱਟ ਜਾਂ ਪ੍ਰੈਕਟੀਕਲ ਥੋੜ੍ਹਾ ਹੈ, ਜੁਗਤੀ ਨਹੀਂ, ਉਹਨਾਂ ਨੂੰ ਥੋੜ੍ਹੇ ਨੇਤਰ ਖੋਲ੍ਹਣ ਦੇ ਨਾਲ ਧੁੰਦਲਾਪਣ ਮਹਿਸੂਸ ਹੁੰਦਾ, ਪਰ ਜਦੋਂ ਵਾਰ-ਵਾਰ ਵਾਰ-ਵਾਰ ਪ੍ਰੈਕਟੀਕਲ ਕਰਾਂਗੇ, ਇਹ ਧੁੰਦਲਾਪਣ ਖੰਭ ਲਾ ਕੇ ਉੱਡ ਜਾਏਗਾ ਅਤੇ ਆਪਾਂ ਨੂੰ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਹੋ ਜਾਣੇ। ਕੋਸ਼ਿਸ਼ ਕਰਨੀ ਹੈ, ਮਿਹਨਤ ਕਰਨੀ ਹੈ, ਫਲ ਮੇਰੇ ਮਾਲਕ ਨੇ ਦੇ ਦੇਣਾ। ਹੁਣ ਗੁਰਮੁਖ ਪਿਆਰੇ ਨੇਤਰ ਖੋਲ੍ਹਦੇ ਜਾਓ, ਖੋਲ੍ਹਦੇ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਏਦਾਂ ਆਪਾਂ ਅਭਿਆਸ ਕਰਾਂਗੇ ਵਾਰ-ਵਾਰ, ਮਾਲਕ ਨੇ ਸਾਡੇ ਤੇ ਬਖਸ਼ਿਸ਼ ਕਰ ਦੇਣੀ ਹੈ। ਬੇਨਤੀ ਕੀਤੀ ਸੀ ਕੱਲ੍ਹ ਵੀ, ਸਵੇਰੇ ਵੀ, ਜਦੋਂ ਆਪਾਂ ਏਦਾਂ ਧਿਆਨ ਦੇ ਵਿੱਚ ਬਹਿੰਦੇ ਹਾਂ, ਜਿਨ੍ਹਾਂ ਨੂੰ ਖਾਂਸੀ ਆਉਂਦੀ ਹੈ, ਗੁਰਮੁਖ ਪਿਆਰਿਓ, ਇੱਕ ਤੇ ਹਜ਼ੂਰੀਏ ਦੀ ਵਰਤੋਂ ਕਰਿਆ ਕਰੋ, ਹਜ਼ੂਰੀਏ ਨੂੰ ਮੋਟਾ ਜਿਹਾ ਕਰਕੇ ਮੁੱਖ ਤੇ ਰੱਖ ਲਿਆ ਕਰੋ ਅਤੇ ਦੂਜਾ ਕੋਸ਼ਿਸ਼ ਕਰਿਆ ਕਰੋ ਜਿੰਨਾ ਥੋੜਾ ਹਲਕੀ ਦੱਬ ਕੇ ਨਹੀਂ ਖਾਂਸੀ ਕਰਨੀ, ਬਿਲਕੁਲ ਨਾਰਮਲ ਜਿਹੀ ਮੂੰਹ ਘੁੱਟ ਕੇ, ਤਾਂ ਕਿ ਦੂਜਿਆਂ ਨੂੰ ਡਿਸਟਰਬੇਸ਼ਨ ਨਾ ਹੋਵੇ, ਉਹਨਾਂ ਨੂੰ ਅਸੀਂ ਪਰੇਸ਼ਾਨ ਨਾ ਕਰੀਏ। ਅਜੇ ਆਪਾਂ ਨੇ ਦੋ ਤਿੰਨ ਮਿੰਟ ਹੋਰ ਲਾਉਣੇ ਸੀ, ਪਰ ਇੱਕ ਭੈਣ ਦੇ ਵਾਰ-ਵਾਰ ਖਾਂਸੀ ਕਰਨ ਦੇ ਬਾਵਜੂਦ ਆਪਾਂ ਨੂੰ ਸੰਗਤ ਧਿਆਨ ਦੇ ਵਿੱਚੋਂ ਬਾਹਰ ਕੱਢਣੀ ਪਈ। ਇੱਕ ਗੁਰਮੁਖ ਸਾਰੇ ਗੁਰਮੁਖਾਂ ਨੂੰ ਡਿਸਟਰਬੇਸ਼ਨ ਕਰਦਾ ਸਿਰਫ ਨਾ ਸਮਝੀ ਕਰਕੇ। ਜੇ ਥੋੜਾ ਜਿਹਾ ਆਪਾਂ ਹਜ਼ੂਰੀਏ ਨੂੰ ਐਦਾਂ ਮੁਖ ਦੇ ਉੱਤੇ ਰੱਖ ਲਈਏ ਤੇ ਹੌਲੀ ਖੰਘਣ ਦੀ ਕੋਸ਼ਿਸ਼ ਕਰੀਏ ਤਾਂ ਬਿਲਕੁਲ ਥੋੜੀ ਜਿਹੀ ਆਵਾਜ਼ ਨਾਲ ਸਰ ਜਾਂਦਾ। ਬੇਨਤੀ ਹੈ ਅੱਗੇ ਲਈ ਕੋਸ਼ਿਸ਼ ਕਰਿਆ ਕਰੋ। ਇਸ ਕਰਕੇ ਸਾਰੀ ਸੰਗਤ ਨੂੰ ਹਜ਼ੂਰੀ ਅਲਾਉ ਕੀਤੇ ਹੋਏ ਹੈ। ਹਜ਼ੂਰੀ ਪਾ ਕੇ ਬੈਠਿਆ ਕਰੋ। ਹਜ਼ੂਰੀ ਤੁਹਾਨੂੰ ਮਿਲੇ ਹੋਏ ਆ ਸਾਰਿਆਂ ਨੂੰ। ਜੇ ਕਿਸੇ ਕੋਲ ਹਜ਼ੂਰੀਆ ਨਹੀਂ ਤਾਂ ਉਹ ਬਾਹਰ ਆਪਣੀ ਦੁਕਾਨ ਲੱਗੀ ਹੈ, ਇੱਕ ਸਮਾਨ ਰੱਖਿਆ, ਉਹ ਤੋਂ ਹਜ਼ੂਰੀਏ ਲੈ ਲਵੋ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰੋ। ਦੂਜੀ, ਜਿਹੜੀ ਸੰਗਤ ਦੇ ਕੋਲ ਵਰਦੀਆਂ ਦੀ ਅਣਗਹਿਲੀ ਕੀਤੀ ਹੋਈ ਹੈ, ਵਰਦੀਆਂ ਨਹੀਂ ਬਣਵਾਈਆਂ, ਬੇਨਤੀ ਹੈ ਉਹ ਵਰਦੀਆਂ ਬਣਵਾਉਣ ਦੀ ਕੋਸ਼ਿਸ਼ ਕਰੋ ਜਿਹੜੀ ਪੁਰਾਣੀ ਜੁੜੀ ਹੋਈ ਸੰਗਤ ਹੈ, ਕਿਉਂਕਿ ਵਰਦੀ ਇੱਕ ਪਹਿਚਾਣ ਹੈ ਪਹਿਲੀ ਨੰਬਰ ਤੇ। ਦੂਜਾ ਨੰਬਰ, ਵਰਦੀ ਅਮੀਰੀ ਤੇ ਗਰੀਬੀ ਨੂੰ ਸਮਾਪਤ ਕਰਦੀ ਹੈ, ਅਮੀਰੀ ਨੂੰ ਤੇ ਗਰੀਬੀ ਨੂੰ ਸਮਾਪਤ ਕਰਦੀ ਹੈ। ਅਮੀਰ ਨੂੰ ਪੰਜ ਹਜ਼ਾਰ ਵਾਲਾ ਸੂਟ ਪਾ ਕੇ ਹਉਮੈ ਨਹੀਂ ਆਉਂਦੀ ਅਤੇ ਗਰੀਬ ਨੂੰ ਸਾਦਾ ਨਾਰਮਲ ਸੂਟ ਪਾ ਕੇ ਉਹਨੂੰ ਵਿਚਾਰੇ ਨੂੰ ਘਿਰਨਾ ਨਹੀਂ ਹੁੰਦੀ ਕਿ ਮੈਂ ਮਾੜਾ ਸੂਟ ਪਾਇਆ। ਇਸ ਕਰਕੇ ਵਰਦੀ ਦਿੱਤੀ ਗਈ ਹੈ ਕਿ ਆਪਾਂ ਅਮੀਰੀ ਤੇ ਗਰੀਬੀ ਦੀ ਬੋ ਚੋਂ ਬਾਹਰ ਆ ਜਾਈਏ, ਸਾਡੇ ਅੰਦਰ ਇਹ ਪਛਤਾਵਾ ਤੇ ਹਉਮੈ ਨਾ ਆਵੇ। ਹੋਰ ਕੋਈ ਵਰਦੀ ਦਾ ਸ਼ੌਕ ਨਹੀਂ ਸੀ। ਦੂਜੇ ਨੰਬਰ, ਤੁਹਾਡੇ ਵਰਦੀ ਪਹਿਨੀ ਹੈ, ਤੁਸੀਂ ਬੱਸ ਸਟੈਂਡ ਤੇ ਕਿਤੇ ਇੰਤਜ਼ਾਰ ਕਰ ਰਹੇ ਹੋ, ਆਪਣੀ ਸੰਗਤ ਗੱਡੀ 'ਚ ਲੰਘ ਰਹੀ ਹੈ, ਤੁਹਾਨੂੰ ਵੇਖ ਕੇ ਉਹ ਪੱਕਾ ਗੱਡੀ ਰੋਕਣਗੇ ਕਿ ਸਾਡੀ ਸੰਗਤ ਦੇ ਮਹਿਮਾਨ ਗੁਰਮੁਖ ਖੜੇ ਆ।
ਇਸ ਕਰਕੇ ਵਰਦੀ ਸਾਰੀ ਸੰਗਤ ਲੈਣ ਦੀ ਕੋਸ਼ਿਸ਼ ਕਰੋ। ਹਾਂ, ਜਿਨ੍ਹਾਂ ਕੋਲੇ ਗਰਬੀ ਵਰਦੀ ਦੀ ਆਰਥਿਕ ਸਮੱਸਿਆ ਕਮਜ਼ੋਰ ਹੈ, ਆਰਥਿਕ ਸਮੱਸਿਆ ਪਰੇਸ਼ਾਨ ਕਰ ਰਹੀ ਹੈ, ਉਹ ਵੀ ਵਰਦੀ ਲੈਣਗੇ, ਉਹਨਾਂ ਨੂੰ ਵਰਦੀ ਸੰਸਥਾ ਦੇ ਵੱਲੋਂ ਦਿੱਤੀ ਜਾਵੇਗੀ, ਉਹਨਾਂ ਨੂੰ ਕੋਈ ਪੈਸਾ ਨਹੀਂ ਲਿਆ ਜਾਵੇਗਾ। ਉਹ ਸੰਸਥਾ ਦੇ ਵੱਲੋਂ ਪ੍ਰਬੰਧਕਾਂ ਨੂੰ ਨਾਮ ਲਿਖਾਉਣ, ਨਾਮ ਲਿਖਾ ਕੇ ਉਹ ਵਰਦੀ ਲੈ ਸਕਦੇ ਆ। ਪਰ ਕੋਸ਼ਿਸ਼ ਕਰਿਆ ਕਰੋ ਸਾਰੇ ਗੁਰਮੁਖ ਵਰਦੀ ਪਾਓ। ਭੈਣਾਂ ਤੇ ਪਾ ਲੈਂਦੀਆਂ ਨੇ, ਪਰ ਵੀਰ ਬਹੁਤ ਅਣਗਹਿਲੀ ਕਰਦੇ ਆ। ਵੀਰ ਜਾਂ ਤਾਂ ਸਮਾਈ ਨਹੀਂ, ਜਿਨ੍ਹਾਂ ਨੇ ਸਮਾਈ ਹੈ ਉਹ ਪਾਉਣ ਤੋਂ ਅਣਗਹਿਲੀ ਕਰਦੇ ਆ, ਤੇ ਬਾਕੀ ਹਜ਼ੂਰੀ ਤਾਂ ਬਿਲਕੁਲ ਵੀ ਨਹੀਂ ਲੈਂਦੇ। ਕਈ ਵਾਰੀ ਨਾ ਅਸੀਂ ਵੇਖਿਆ ਸੰਸਥਾ ਵਾਲੇ ਸਿਰਫ ਦੋ ਮਿੰਟ ਵੀ ਨਹੀਂ ਗਲ 'ਚ ਪਾਉਂਦੇ, ਨਾਲ ਦੀ ਨਾਲ ਕੱਚ 'ਚ ਲੈ ਲੈਂਦੇ ਆ। ਉਹ ਗੁਰਮੁਖ ਪਿਆਰਿਓ, ਤੁਹਾਡੇ ਗੁਰੂ ਦੀ ਨਿਸ਼ਾਨੀ ਹੈ, ਇਹ ਗੁਰੂ ਦੀ ਨਿਸ਼ਾਨੀ ਹੈ। ਇਹ ਕੋਈ ਡੇਢ ਗੱਜ ਕੱਪੜਾ ਨਾ ਸਮਝੋ ਇਸ ਨੂੰ, ਇਹ ਬਹੁਤ ਮੁਸ਼ਕਲ ਮਿਲਿਆ, ਤੁਹਾਡਾ ਤਾਜ ਹੈ ਇਹ। ਨਾ ਅਣਗਹਿਲੀਆਂ ਕਰਿਆ ਕਰੋ ਆਪਾਂ, ਇਹ ਗੁਰੂ ਦੀਆਂ ਨਿਸ਼ਾਨੀਆਂ ਨੇ। ਠੀਕ ਹੈ, ਠੀਕ ਹੈ ਗੁਰਮੁਖ ਪਿਆਰੇ, ਹੁਣ ਆਪਾਂ ਪ੍ਰਸ਼ਾਦੇ ਛਕਣੇ ਆ, ਚਾਹ ਪਾਣੀ ਪੀਣਾ, ਥੋੜ੍ਹਾ ਜਿਹਾ ਚਿਰ ਆਰਾਮ ਕਰਨਾ, ਉਸ ਤੋਂ ਬਾਅਦ ਆਪਾਂ ਦੁਬਾਰਾ ਫਿਰ ਇਸੇ ਜਗ੍ਹਾ ਦੇ ਉੱਤੇ ਪਹੁੰਚਾਂਗੇ। ਇੱਕ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ, ਇੱਕ ਰੈੱਡ ਰਿਬਨ ਕੰਪਨੀ ਹੈ ਬੰਬੇ ਦੀ ਕੋਈ। ਜਦੋਂ ਆਪਾਂ ਪਹਿਲਾਂ ਬੰਬੇ ਗਏ ਸੀ, ਉੱਥੇ ਰਿਕਾਰਡ ਕਰਕੇ ਆਏ ਸੀ ਇੱਕ ਕਥਾ, ਅਤੇ ਉਹ ਕਥਾ ਉਸ ਕੰਪਨੀ ਵੱਲੋਂ ਰਿਲੀਜ਼ ਕੀਤੀ ਗਈ ਹੈ। ਆਪਣੇ ਕੰਪ ਆਪਣੇ ਗਰੁੱਪ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਜਿਹੜੇ ਗਰੁੱਪ ਨੇ, ਯੂਟਿਊਬ ਦਾ, ਫੇਸਬੁੱਕ ਦਾ, ਇੰਸਟਾਗ੍ਰਾਮ ਦਾ, ਟੈਲੀਗ੍ਰਾਮ ਦਾ, ਉਹਨਾਂ ਸਾਰਿਆਂ ਦੇ ਵਿੱਚ ਇਸ ਦਾ ਲਿੰਕ ਪਿਆ ਹੈ। ਰੈੱਡ ਰਿਬਨ ਨਾਂ ਦੇ ਉੱਤੇ ਇਹ ਲਿੰਕ ਹੈ। ਸਾਰੇ ਗੁਰਮੁਖ ਪਿਆਰਿਆਂ ਨੇ ਇਸ ਨੂੰ ਖੋਲ੍ਹਣਾ, ਖੋਲ੍ਹ ਕੇ ਸੁਣਨੀ ਹੈ ਅਤੇ ਸੁਣ ਕੇ ਅੱਗੇ ਜਿਹੜੇ ਤੁਹਾਡੇ ਕੋਲੇ ਗਰੁੱਪ ਨੇ ਉਹਨਾਂ ਦੇ ਵਿੱਚ ਸ਼ੇਅਰ ਕਰਨੀ ਹੈ। ਔਰ ਸ਼ੇਅਰ ਅੱਜ ਵੀ ਕਰ ਨਹੀਂ ਇਕੱਲੀ, ਇਹਨੂੰ ਹਫ਼ਤਾ ਲਗਾਤਾਰ ਆਪਣੇ ਜਿਹੜੇ ਤੁਹਾਡੇ ਸਟੇਟਸ ਨੇ ਉਹਦੇ ਉੱਤੇ ਲਾਓ, ਆਪਣੇ ਜਿਹੜੀ ਤੁਹਾਡੀ I D ਹੈ ਉਹਦੇ ਉੱਤੇ ਲਾਓ, ਆਪਣੇ ਜਿਹੜੇ ਰਿਸ਼ਤੇਦਾਰ ਮਿੱਤਰ ਦੋਸਤ ਨੇ ਉਹਨਾਂ ਦੇ ਵਿੱਚ ਵੀ ਸ਼ੇਅਰ ਕਰਨ ਦੀ ਕਿਰਪਾਲਤਾ ਕਰੋ। ਅਤੇ ਹਰ ਰੋਜ਼ ਆਪਣੇ ਵੀ ਜਿਹੜੀ ਇਹ ਸੁਣਾਈ ਜਾ ਰਹੀ ਹੈ, ਜਿੰਨੇ ਵੀ ਤੁਹਾਡੇ ਕੋਲ ਗਰੁੱਪ ਨੇ, ਇਹ ਸਾਰੇ ਪਾਉਣ ਦੀ ਕੋਸ਼ਿਸ਼। ਅੱਛਾ, ਇੱਕ ਸੰਗਤ ਦੇ ਲਈ ਬੜੀ ਖੁਸ਼ਖਬਰੀ, ਦਿਨ ਪਰ ਦਿਨ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਨੂੰ ਭਾਗ ਲੱਗ ਰਹੇ ਆ। ਅੱਜ ਤੋਂ ਟੋਟਲ ਚੌਦਾਂ ਕੁ ਮਹੀਨੇ ਪਹਿਲਾਂ ਇਹ ਇੱਕ ਸਕੂਲ ਸੀ, ਸਕੂਲ। ਉਸ ਸਕੂਲ ਦੇ ਵਿੱਚ ਚੌਦਾਂ ਮਹੀਨਿਆਂ ਦੇ ਵਿੱਚ ਕੀ ਕੁਝ ਮਾਲਕ ਨੇ ਇੱਥੇ ਬਣਾ ਦਿੱਤਾ, ਪਤਾ ਨਹੀਂ ਕਦੋਂ ਬਣਾਤਾ, ਕਿੱਦਾਂ ਬਣਾਤਾ। ਅੱਜ ਬੜੀ ਖੁਸ਼ੀ ਦੀ ਗੱਲ, ਮੇਰੇ ਪਰਮ ਪਿਤਾ ਪਰਮਾਤਮਾ ਨੇ ਜੋ ਸਾਨੂੰ ਐਡਾ ਕੁਝ ਦਿੱਤਾ, ਅੱਜ ਗੁਰੂ ਗ੍ਰੰਥ ਸਾਹਿਬ ਦੇ ਲਈ ਪਾਲਕੀ ਵੀ ਦਿੱਤੀ ਗਈ ਹੈ। ਗੁਰਮੁਖ ਪਾਲਕੀ ਲੈ ਕੇ ਗੁਰਦੁਆਰਾ ਸਾਹਿਬ ਦੇ ਗੇਟ ਤੇ ਪਹੁੰਚ ਚੁੱਕੇ ਹੈ। ਆਪਾਂ ਨੇ ਜੈਕਾਰਿਆਂ ਦੇ ਨਾਲ ਸਵਾਗਤ ਵੀ ਕਰਨਾ ਅਤੇ ਪਾਲਕੀ ਦੇ ਦਰਸ਼ਨ ਵੀ ਕਰਨੇ ਹੈ। ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪਾਲਕੀ ਦੇ ਵਿੱਚ ਸੁਸ਼ੋਭਿਤ ਵੀ ਕਰਾਂਗੇ। ਗੁਰਮੁਖ ਪਿਆਰੇ
ਬੋਲੇ ਸੋ ਨਿਹਾਲ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਿਸਰਗਨਾ। ਬਹੁਤ ਬਹੁਤ ਧੰਨਵਾਦ। ਇਹ ਪਾਲਕੀ ਦੀ ਸੇਵਾ ਸਾਡੇ ਬਹੁਤ ਹੀ ਹਰਮਨ ਪਿਆਰੇ, ਜਿਨ੍ਹਾਂ ਨੂੰ ਨਾਂ ਦੇ ਉੱਤੋਂ ਤੇ ਸਾਰਾ ਹੀ ਆਪਣਾ ਜੋ ਗੁਰਦੁਆਰਾ ਸਾਹਿਬ ਦੀ ਸੰਗਤ ਹੈ, ਜੋ ਗੁਰਦੁਆਰਾ ਸਾਹਿਬ ਦਾ ਗਰੁੱਪ ਹੈ, ਨਾਂ ਦੇ ਨਾਲ ਤੇ ਤੁਸੀਂ ਸਾਰੇ ਜਾਣਦੇ ਹੋ। ਐਦਾਂ ਦਾ ਕੋਈ ਗੁਰਮੁਖ ਨਹੀਂ ਜਿਹੜਾ ਨਹੀਂ ਜਾਣਦਾ, ਪਰ ਸ਼ਕਲ ਤੋਂ ਜ਼ਰੂਰ ਥੋੜ੍ਹੇ ਗੁਰਮੁਖ ਜਾਣਦੇ ਹੋਣਗੇ। ਬੇਨਤੀ ਕਰਾਂਗੇ ਭੈਣ ਵੀ ਉਹ ਇੱਥੇ ਅੱਗੇ ਆਉਣ ਅਤੇ ਉਹਨਾਂ ਦੇ ਪਤੀ ਦੇਵ ਜੀ ਉਹ ਵੀ ਇੱਥੇ ਸਟੇਜ ਦੇ ਮੂਹਰੇ ਆਉਣ, ਸੰਗਤ ਦਰਸ਼ਨ ਵੀ ਕਰ ਲਵੇ, ਜਿਨ੍ਹਾਂ ਦੇ ਵੱਲੋਂ ਇਹ ਪਾਲਕੀ ਸਾਹਿਬ ਦੀ ਸੇਵਾ ਕੀਤੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਲਈ, ਭੈਣ ਰਵਿੰਦਰ ਕੌਰ ਕੋਟਲੀ ਅਤੇ ਉਹਨਾਂ ਦੇ ਪਤੀ ਦੇਵ ਨਾਲ ਪਰਿਵਾਰ ਸਾਰਾ, ਉਹਨਾਂ ਦੇ ਲਈ ਵੀ ਆਪਾਂ ਇੱਕ ਜੈਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।